ਟਿੱਕਾ ਬਾਈ ਜੀ ਸਾਰਿਆਂ ਨੂੰ।
ਸੈਂਡ ਬਣਾ ਦੇ ਕਰੀ ਦੇ ਯਾਰ।
ਲੋ ਜੀ, ਪਹਿਲਾਂ ਜੱਗੂ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਕਿਆ ਹਾਲ ਹੈ?
ਐ ਬੰਦੇ ਤੇ ਬਾਈ
ਵਧੀਆ ਜੀ, ਵਧੀਆ, ਠੀਕ ਹੈ ਜੀ, ਐਨ ਵਧੀਆ
ਠੀਕ ਹੈ। ਹੁਣ ਤੂੰ ਬੰਦਾ ਲੈਣਾ ਹੈ ਤੇ ਕਿੱਥੇ ਫਿਰਦਾ?
ਜੱਗੂ ਨੇ ਆਪਣੀ ਗੱਲ ਦੱਸਣੀ ਨਹੀਂ ਦੱਸਣੀ ਦੱਸੀ ਉਹਨੂੰ।
ਹੈ ਬਾਈ।
ਅੱਜ ਗਿਆ ਨਹੀਂ ਹੈਗਾ?
ਬਸ ਚੱਲਿਆ ਜੀ, ਲੇਟ ਹੋ ਗਏ ਮੀਂਹ ਕਰਕੇ। ਇਹ ਤੁਹਾਨੂੰ ਐ ਟਾਈਮ ਨੂੰ ਖੋਲ ਦੇਣੇ ਆ ਉੱਥੇ।
ਅੱਛਾ, ਹੁਣ ਅਮਨਦੀਪ ਲੈਣਾ ਹੈ।
ਅਮਨਦੀਪ ਨੂੰ। ਹਾਂ ਜੀ।
ਅੱਛਾ ਅੱਛਾ।
ਹਾਂ, ਦਿਖਾਤਾ ਮਾਥੜਾ ਆਹ
ਹੈਂ,
ਓਵਰਫਲੋ ਹੋਇਆ ਵਾ ਉੱਧਰ, ਬਹੁਤ ਬੁਰਾ ਹਾਲ ਹੈ ਬਾਈ, ਉਹ ਪਰਲੇ ਪਾਸੇ
ਕਿੱਥੇ
ਝੱਲੀਆਂ ਜਿਵੇਂ ਆਈ ਕੁਛ ਤਾਂ ਹੀ ਤੁਸੀਂ ਪਿੰਡ ਛੱਡ
ਇਹ ਚੱਲਿਆ ਚ ਨਹੀਂ ਹੈਗਾ।
ਝੂਠ ਨਾ ਬੋਲ ਜੱਗੂ ਯਾਰ, ਅਸੀਂ
ਗਏ।
ਚੱਲਿਆ ਡੱਬੇ ਪਰ ਆ,
ਜਾ ਕੇ ਚੈੱਕ ਕਰਿਆ ਆਉਣਾ ਮੋਟਰਸਾਈਕਲ ਪਰ।
ਇਹਨੇ ਇਹ ਤਾਂ ਹੀ ਪਿੰਡ ਛੱਡ ਕੇ ਚਲੀ ਗਏ।
ਚੱਲਿਆ ਡੱਬੇ ਪਰ ਆ ਮਾਸੜ, ਉੱਥੇ ਨੀ ਮੀਂਹ ਦਾ ਫਰਕ।
ਹੂੰ
ਉਹ ਨਹੀਂ, ਸਾਡੇ ਪਿੰਡ ਦੇ ਉੱਧਰ ਜ਼ਿਆਦਾ ਬੁਰਾ ਹਾਲ ਹੋਣਾ ਕੰਮ।
ਆਹੋ ਵੀ ਤੂੰ ਕਹਿ ਫਰਕ ਨਹੀਂ ਜੇ ਸਾਡੇ ਪਿੰਡ ਆ ਆਹ ਲਾ ਤੁਹਾਡੇ ਪਿੰਡ ਦੇ ਲੱਗਾ ਪਿਆ।
ਹੂੰ ਆ ਬਾਈ, ਆਹ ਨਾਲੇ ਬੰਦ ਹੈ, ਆ ਸੜਕ ਨੂੰ ਪਾਣੀ ਹੋਇਆ ਵਾ, ਆ ਗਿਰਨ ਲੱਗਿਆ ਵਾ ਖੇਤ ਦੇ ਵਿੱਚ ਨੂੰ ਇਹ।
ਉਹ ਵੀ ਸਾਡਾ ਹੀ ਗੁਆਂਢੀ ਦਾ ਉੱਥੇ,
ਕੌਣ ਆ? ਕੌਣ ਆ?
ਉਹ ਵੀ ਸਾਡੇ ਗੁਆਂਢੀ ਦਾ।
ਤੇਰੀ ਗੱਲ ਕਰਦੇ।
ਨਾ ਉਰੇ ਤਾਂ ਹੈਗੇ ਤੇ ਉੱਥੇ ਦੀ ਗੱਲ ਕਰਦਾ ਮੈਂ, ਸਾਡੇ ਕੋਲੇ ਦਾ ਬਾਈ ਇਹ ਨਾਰਾਜ਼ ਹੋ ਕੇ ਫਿਰ ਝੱਲੀਆਂ ਚਲੇ ਗਏ।
ਹਾਂ, ਘਰ ਦੀ ਗੱਲ ਗੱਡੀ ਬਾਈ ਦਾ ਹਾਂ,
ਅੱਛਾ, ਨਾਰਾਜ਼ ਕਾਹਤੇ ਹੋਏ ਤੁਹਾਡੇ ਗੱਲ?
ਚਲੋ ਹੁਣ ਨਾਰਾਜ਼ਗੀ ਦੂਰ, ਕੁਛ ਪਤਾ ਨਹੀਂ।
ਬਾਜੂ ਨਹੀਂ ਆਉਣਾ।
ਨਾ ਵਧੀਆ ਸੁਖੀ ਹੋ ਗਏ ਉੱਥੇ।
ਆਹ ਮਾੜਾ ਗਵੰਡੀ ਵੀ ਮਾਰ ਲੈਂਦਾ ਗਾ, ਇੱਧਰ ਨੂੰ ਹੱਥ ਕਰਕੇ ਕਿ ਮਾੜਾ ਗਵੰਡੀ ਵੀ ਮਾਰ ਲੈਂਦਾ।
ਸਹੀ ਗੱਲ।
ਉਹ ਨਹੀਂ ਬਾਈ, ਗੱਲ ਪਤਾ ਕਿਆ ਦੀ ਵਿੱਚ ਐ ਤੇ ਤੇ ਜਗ੍ਹਾ ਥੋੜੀ ਤੰਗ ਹੈ ਜਿੱਥੇ ਨੂੰ ਕਰ ਕਰਤਾ ਨਾ ਉਹਦਾ।
ਹੂੰ
ਇਹਨਾਂ ਦਾ ਘਰ ਤਾਂ ਵਿਕ ਗਿਆ ਸਾਰਾ, ਤੁਸੀਂ ਸੱਤਾ ਨਹੀਂ ਛੱਡਿਆ
ਗਾਹ ਹੈ ਬੋਲਾਂ ਨਹੀਂ ਘਰ ਤੇ ਇਹਨਾਂ ਨੇ ਜਗ੍ਹਾ ਹੀ ਨਹੀਂ ਦਿੱਤੀ ਉਹਨਾਂ ਨੂੰ, ਰਸਤਾ ਹੀ ਨਹੀਂ ਛੱਡਿਆ ਹੈਗਾ। ਤੁਸੀਂ ਰਸਤਾ ਛੱਡ ਦੋ ਤਾਂ ਸਫਾਈ ਕਰਾਉਂਦੇ ਹੋ।
ਜੱਗੂ ਨਾਲੇ ਬਾਈ ਗੱਲ ਆਏ ਸੀ ਵੀ ਜਾਂ ਜੱਗੂ ਨੇ ਕੱਖ ਲਿਆਉਣੇ, ਉੱਥੇ ਜਿਹੜਾ ਲਾਈਟ ਭੱਜ ਜਾਣੀ, ਇਹ ਮੀਟਰ ਮੂਟਰ ਨਾਲੇ ਲੈ ਜਾਂਦੇ ਤੇ।
ਜੱਗੂ ਆਈ ਕੋ ਤਾਂ
ਕਦੇ ਫਾਲੇ ਗੱਗਿਆਂ ਦੀ ਕੰਧ ਨਾਲ, ਕਦੇ ਕੁੱਤੀ ਨਾਲ ਦੀ ਨਾਲ।
ਜੇ ਲਾਈਟ ਸਮਝ ਬਸ ਗੱਲ ਪਤਾ ਕਿਆ ਹੈ, ਜੇ ਲਾਈਟ ਭੱਜ ਗਈ ਤਾਂ ਐ ਕਹਿੰਦੇ ਹੁੰਦੇ ਵੀ ਜੇ ਦੇਖੋ ਜੱਗੂ ਨੇ ਕੱਖ ਤਾਂ ਹੀ ਲਿਆ, ਮੀਟਰ ਨਾਲ ਲੈ ਜਾਂਦੇ ਤੇ।
ਜਾਂ ਜਾਂ ਡੋਜ਼ ਜ਼ਿਆਦਾ ਲੱਗ ਜਾਂਦੀ ਹੈ। ਅੱਛਾ,
ਇਹ ਦੀਆਂ ਗੱਲਾਂ ਇਹਦੀਆਂ ਬਸ।
ਇਹ। ਨੌ ਵਾਲ ਵੀ ਵੱਧ ਕੇ ਲੰਘਦੇ ਤੇ ਜੱਗੂ।
ਹਾਂ ਹਾਂ, ਗਲੀ ਬੰਦ ਪਈ ਆ।
ਹਾਂ, ਉਹ ਗਲੀ ਛੋਟੀ ਸੀ ਨਾ ਉਹ।
ਉਹ ਟਰੈਕਟਰ ਮੈਸੀ ਹੈਗਾ ਕਿ ਗਿਆ ਜਿਹੜਾ ਲਿਆਂਦਾ ਤਾਂ ਮੈਂ ਦਿਖਾਈ ਦਾ ਹੈਗਾ।
ਕਿਹੜਾ ਜੀ? ਨਾ ਹੈਗਾ ਜੀ, ਹੈਗਾ ਉਹ। ਹਾਂ ਜੀ, ਕੋਈ ਗੱਲ ਨਹੀਂ,
ਮਾਰਦੇ ਗੇੜਾ ਤੇਰੇ ਕੋਲ ਅੱਜ। ਅੱਜ ਪਹਿਲਾਂ ਚਮਕੌਰ ਜਾ ਕੇ ਆਉਣਾ ਆਪਾਂ ਨੇ ਤੇਰਾ ਉਧਰ ਵੀ ਰੂਟਾਵੀਟਰ ਤੋਂ ਆ ਕੇ ਆਉਣਾ ਬਾਈ ਨੂੰ।
ਕਿਆ ਉੱਥੇ? ਅੱਛਾ
ਹਾਂ, ਉਹ ਕਹਿੰਦਾ ਵੀ ਪੀਸ ਲਿਆਂਦਾ ਮੈਂ।
ਹਾਂ,
ਉਹ ਬਾਈ ਕਹਿੰਦਾ ਮੈਂ ਦਸ ਵਜੇ ਬੈਂਕ ਤੇ ਪੈਸੇ ਕਢਾ ਲਵਾਂ। ਕਹਿੰਦਾ ਮੈਂ ਕਰਦਾ ਫੋਨ, ਮੈਂ ਕਰਦੇ ਆ ਦੇ।
ਇੱਕ ਆਪਣੇ ਕੋਲ ਰੋਟਾਵੇਟਰ ਆ ਮਹਿੰਦਰਾ ਦਾ ਡਰਿੱਲ ਨਾਲ ਜੀ,
ਲੈ ਹੁਣ ਭਾਈ
ਕਿਆ ਚੀਜ਼?
ਰੋਟਾਵੇਟਰ ਪੁਰਾਣਾ ਜੀ।
ਅੱਛਾ, ਨਹੀਂ ਕਿਆ
ਹਾਂ ਜੀ,
ਉੱਥੇ ਹੀ ਦਿਖਾਉਂਦੇ ਹੁਣ
ਫੁੱਟ ਆ?
ਸੱਤ ਫੁੱਟ।
ਸੱਤ ਫੁੱਟ ਆ।
ਹਾਂ ਜੀ,
ਕਿਹੜੀ ਉਹਦਾ?
ਮਹਿੰਦਰਾ ਦਾ ਜੀ,
ਠੀਕ ਹੈ, ਬਕਾਊ ਹੈ।
ਬਕਾਊ ਜੀ,
ਮਾਡਲ ਮੂਡਲ ਕੋਈ ਕੈਸਾ ਹੈਗਾ?
ਸਤਾਰਾਂ ਮਾਡਲ ਹੈ ਜੀ।
ਸਤਾਰਾਂ ਮਾਡਲ ਹੈ। ਦੱਸੋ ਭਾਈ।
ਲਓ ਬਾਈ, ਕਰੋ ਲੋਡ ਬਾਈ ਨੇ ਲੈਣਾ ਬਾਈ ਮਹਿੰਦਰਾ ਰੂਟਾਵੀਟਰ ਆ।
ਹਾਂ, ਮਹਿੰਦਰਾ ਦਾ ਰੂਟਾਵੇਟਰ ਸਤਾਰਾਂ ਮਾਡਲ ਬਾਈ,
ਹਾਂ,
ਕਿੰਨਾ ਕਿਆ ਕਿਆ ਡਿਮਾਂਡ ਵੀ ਪੁੱਛ ਲਓ, ਉਹਦਾ ਵੀ
ਸੱਤ ਫੁੱਟਾ
ਡਿਮਾਂਡ ਵੀ ਦੱਸਦੇ ਹੁਣ
ਲਗਭਗ ਉਹ ਵੀ ਦੱਸੋ ਕੋਈ।
ਉਹ ਆਪਾਂ ਦੇਣਾ ਜੀ ਸੱਠ ਹਜ਼ਾਰ ਦਾ ਸਣੇ ਡਰਿੱਲ।
ਸਾਣੇ ਡਰਿਲ ਹੈ, ਡਰਿਲ ਗੈਲ ਹੈ।
ਸਾਢੇ ਤਿੰਨ
ਠੀਕ ਹੈ
ਪੱਤੀਆਂ ਕਿੰਨੇ ਪਰਸੈਂਟ ਆ?
ਡਰਿੱਲ ਨਹੀਂ ਲੈਣੀ, ਦਸ ਹਜ਼ਾਰ ਰੁਪਏ ਘੱਟ ਜੂਗਾ।
ਠੀਕ ਹੈ।
ਨਹੀਂ, ਪੱਤੀਆਂ ਕਿੰਨੇ ਕੁ ਪਰਸੈਂਟ ਆ?
ਪੱਤੀਆਂ ਤਾਂ ਘੱਟੇ ਆ, ਚਾਲੀ ਕੁ ਪੈਸੇ ਆ ਪੱਤੀਆਂ, ਸ਼ਾਇਦ ਉਹਨੂੰ ਲੈ ਕੇ ਪਾ ਦੀ
ਅੱਛਾ,
ਹਾਂ,
ਰੇਟ ਪਏ ਆਪਣੇ ਕੋਲ
ਵੀ ਪਾ ਕੇ ਸੱਠ ਦਾ ਦੇਣਾ,
ਬਸ ਠੀਕ ਹੈ, ਠੀਕ ਹੈ।
ਹੈ।
ਪਾ ਕੇ ਪੱਤੀ ਸੱਠ ਦਾ ਦੇਣਾ।
ਪਹਿਲਾਂ ਬਿਨਾਂ ਪਾਏ ਦੇ ਜੇ ਪੱਤੀਆਂ ਪਾ ਦੀਆਂ, ਪੰਜ ਹਜ਼ਾਰ ਹੋਰ ਵੱਧ ਜਾਣਾ।
ਅੱਛਾ,
ਠੀਕ ਹੈ ਜੀ। ਦੱਸਿਓ ਭਾਈ, ਕਿਸੇ ਨੇ ਮਹਿੰਦਰਾ ਦਾ ਲੈਣਾ ਹੋਵੇ ਰੂਟਾਵੇਟਰ ਸੱਤ ਫੁੱਟਾ।
ਜਿਹਨੇ ਬਾਈ ਆਪਣੀਆਂ ਪੱਤੀਆਂ ਪਾਉਣੀਆਂ ਤਾਂ ਵੀ ਦੱਸ ਦਿਓ।
ਹਾਂ,
ਤੇ ਜੇ ਗੁਰਾਂ ਦੇ ਪਾਉਣੀ ਹੋਵੇ ਤਾਂ ਵੀ ਦੱਸ ਦਿਓ।
ਕਿਉਂ ਆਪਾਂ ਨੇ ਕੱਲ ਟਰਾਲੇ ਬਾਰੇ ਕਿਹਾ ਤੇ ਇੱਕ ਦੋ ਕੋ ਵੀਰਾਂ ਦੇ ਮੈਸੇਜ ਆ ਵੀ ਸਾਡੇ ਕੋਲ ਟਰਾਲਾ ਖੜਾ ਹੈ, ਪਰ ਨੰਬਰ ਨਹੀਂ ਦਿੱਤਾ ਹੈਗਾ।
ਖੜਾ ਏ ਕਿਹੜਾ ਚੌਦਾਂ ਫੁੱਟਾ?
ਹੈ ਨਾ, ਬਾਰਾਂ ਬਾਰਾਂ ਛੇ ਦਾ
ਚੌਦਾਂ ਫੁੱਟਾ। ਅੱਛਾ, ਉਹ ਬਾਈਆਂ ਨੇ ਲੈਣਾ ਨਾ, ਉਹਨਾਂ ਨੇ ਵੇਚਣਾ ਦਾ।
ਉਹ ਬਾਈਆਂ ਨੇ ਲੈਣਾ ਹੈਗਾ ਬਾਈ ਪੰਚਕੂਲੇ ਦਾ, ਪੰਚਕੂਲੇ ਦਾ ਉਹਨਾਂ ਨੇ ਵੇਚਣਾ।
ਅੱਛਾ ਅੱਛਾ, ਮੈਂ ਕਹਿੰਦਾ ਤੈਨੂੰ ਜ਼ਿਆਦਾ ਹੀ ਪਾਣੀ ਲੱਗਦਾ ਕੋਈ।
ਮੈਂ ਕਹਿੰਦਾ ਵੀ ਮੀਂਹ ਦੁਬਾਰੇ ਆ ਜਾਣਾ ਆ, ਧੁੱਪਾਂ ਦੇ ਕਹੀ ਜਿਹੀ ਨਿਕਲੀ ਹੁਣ, ਇਹ ਧੁੱਪਾਂ ਇਹੀ ਕੰਮ ਵਾਲੀ ਹੈ।
ਹਾਂ, ਪਾਣੀ ਇੱਧਰ ਲਾਂਘਾ ਆਏ ਨੂੰ ਆਉਣਾ ਫਿਰ।
ਹੈਂ
ਚੋਈ ਕੰਨੀ ਤੇ ਆਇਆ ਇਹ ਪਾਣੀ, ਇੱਧਰ ਨੂੰ ਜਾਂਦਾ ਸਾਰਾ।
ਦੋ ਇੱਕ ਗੱਲ ਆ ਬਈ, ਸਾਨੂੰ ਆਹ ਬਹੁਤ ਫਾਇਦੇ ਨੇ, ਰੈਟ ਰੂਟਰ ਤੋਂ ਹੋ ਜਾਂਦੇ ਆ, ਗਾਰਾ ਗੂਰਾ
ਹਾਂ
ਹਾਂ, ਗਾਂ ਜਿਹਦੀ ਫਸਲ ਮਰਦੀ ਆ ਉਹ ਉਹਨੂੰ
ਚੱਕ ਹੋ ਜਾਂਦਾ।
ਹਾਂ, ਉਹ ਕੋਈ ਚੱਕਰ ਨਹੀਂ ਇਹਨਾਂ ਨੂੰ, ਇਹਨਾਂ ਦੇ ਟਰੈਕਟਰ ਤੋਂ ਹੋ ਜਾਂਦੇ ਨਾ।
ਕੋਈ ਉਹ ਕੋਈ ਦਿੱਕਤ ਉਹਦੇ ਟਰੈਕਟਰ ਧੋਣੇ ਚਾਹੀਦੇ।
ਹੂੰ
ਬਾਈ ਹੁਣ ਕਿਆ ਕਰ ਸਕਦੇ ਯਾਰ ਅਸੀਂ, ਹੁਣ ਜਿਹੜੀ ਚੀਜ਼ ਦਾ ਨੁਕਸਾਨ ਆ ਉਹਦੇ ਫਾਇਦਾ ਲੈਣਾ ਚਾਹੀਦਾ ਹੀ ਆ।
ਸਵੇਰੋਂ ਕੱਖ ਲਿਆ ਹੁਣ ਰੇੜੇ ਬਸਣੇ ਬਹੁਤ ਲੈ ਜਾ ਤੂੰ, ਉਹਨੂੰ ਵੀ ਧੋ ਲਿਆ ਤੁਹਾਨੂੰ।
ਹਾਂ
ਹਾਂ, ਉਹਦੇ ਤਾਂ ਇੱਕ ਟਾਇਰ ਲਿਪੜਦੇ ਆ।
ਹਾਂ ਹਾਂ, ਇਹ ਜਿਹੜੇ ਕਹਿੰਦੇ ਹੁਣ ਮੀਂਹ ਪਵੇ ਅਸੀਂ ਜਿਹੜੇ ਟਰੈਕਟਰ ਧੋਈਏ ਹਨਾ।
ਹਾਂ, ਅਸੀਂ ਰੇੜਾ ਟਰੈਕਟਰ ਤੋਂ ਹੀ ਆਏ।
ਉਹ ਟਰੈਕਟਰ ਨੂੰ ਕਿਹੜੇ ਅਸੀਂ ਰੋਜ਼ ਕਿਆ ਪਾਉਣੇ ਆ, ਛੇ ਮਹੀਨੇ ਮੈਂ ਕੱਢਣਾ ਮਾਤੜਾ।
ਹਾਂ, ਉਹ ਜਾ ਇਹੋ ਜਿਹਾ ਪਾਣੀ ਦੇ ਕੇ ਤਾਂ ਉਹੀ ਧੋ ਲੈਂਦੇ ਆ।
ਉਹ ਮੈਂ ਗੱਲ ਕਰੀ ਜਿੱਕਣਾ ਟਰੈਕਟਰ ਲੰਘਿਆ
ਗੱਲ ਕਰੀਗਾ ਤੇ ਉਹ ਫਸ ਗਿਆ।
ਹਾਂ, ਤੇਰੇ ਬਾਅਦ ਖੜੇ ਹੀ ਕਹਿੰਦੇ ਵੀ ਜੇ ਜਾਲੇ ਜੁਲੇ ਦੀ ਤਾਰ ਲਿਆਈਆਂ ਤੇ ਇੱਕ ਵਾਰ।
ਗੱਲ ਕਾਹਦੇ ਕਰੀ ਆ?
ਉਹ ਸਾਡਾ ਕਿਆ ਜਾਨੂੰ ਟਰੈਕਟਰ ਲਿਬਣ ਲੱਗਾ, ਸਾਡਾ ਕੰਮ ਨਿਬੜ ਜਾਂਦਾ।
ਅੱਛਾ,
ਹਾਂ, ਸਾਡੇ ਸਾਡੇ ਨੂੰ ਲੱਗਾ ਕੋਈ ਕੁਛ ਕਿ ਨਹੀਂ।
ਹੂੰ ਹੁਣ ਆ ਛਤਰੀ ਤਾਣ ਲੈ, ਧੁੱਪਾਂ ਨਿਕਲੇ ਅੰਦਰ ਖਾਲੀ ਪੈਂਦੀ ਇੱਧਰ।
ਇਹਨੂੰ ਮੈਂ ਤਾਂ ਛਤਰੀ ਲੈਂਦਾ ਹੀ ਨਹੀਂ, ਇਹੀ ਨਹੀਂ ਮੀਂਹ ਪੈਣ ਦਿੰਦੇ, ਆਪਣਾ ਚੱਕੀ ਫਿਰਦਾ।
ਹਾਂ, ਆਮਨ ਨੇ ਨਿਸਰ ਦੀ ਹੈ ਜੀਰੀ, ਨਿਸਰ ਦੀ ਹੈ ਜੀਰੀ।
ਹੂੰ, ਸਵਾ ਚੌਂਤੀ।
ਹਾਂ, ਇਹਦਾ ਇਹਨਾਂ ਸਗੋਂ ਵੀ ਇੱਥੇ ਬੈਠਾ ਖੇਚ ਨਹੀਂ ਖੜ ਕੇ ਛਤਰੀ ਦੇ ਕੇ।
ਨਾ ਬਾਈ, ਉਹ ਤਾਂ ਮੁੜ ਗਈ, ਕੋਈ ਚੱਕਰ ਨਹੀਂ ਬਾਈ।
ਹੈ
ਹੁਣ ਤਾਂ ਮੁੜ ਲੱਗ ਗਈ, ਦੁੱਧ ਪੈ ਗਿਆ।
ਹੁਣ ਤਾਂ ਝਾੜ ਬੱਤੀ ਪਲੱਸ ਹੋ ਲਿਆ ਉਹਦਾ,
ਆ ਗਿਆ, ਹੋ ਗਿਆ,
ਵਾਹ ਵੀ ਵਾਹ।
ਹੁਣ ਟੈਨਸ਼ਨ ਲੈ ਲੈ।
ਹੋ ਗਿਆ, ਹੋ ਗਿਆ।
ਸਪਰੇ ਅੱਜ ਨੋਟ ਕਰਾਤੀ ਵੀ ਆ ਆਉਣੀ ਹੈ।
ਪੈਂਤੀ ਨੂੰ ਕਰ ਕਰਾ ਤੀਹ ਪੈਂਤੀ ਕਰ ਦੇਣਾ ਉਹਦਾ।
ਅੱਛਾ,
ਹਾਂ, ਕੱਲ ਨੂੰ ਜਾਂ ਪਰਸੋਂ ਨੂੰ ਸਪਰੇ ਹੋਈ ਲੈ।
ਹੂੰ,
ਜੀਰੀ ਠੀਕ ਹੈ ਬਾਈ, ਕੋਈ ਫਰਕ ਨਹੀਂ ਹਵਾ ਦਾ,
ਹੈਂ,
ਜੀ ਸਭ ਦੀ ਲੋਟ ਆ
ਐਤਕੀ ਜੀਰੀਆਂ ਸਾਰੇ ਦੀ ਠੀਕ।
ਹਵਾ ਦਾ ਕੋਈ ਫਰਕ ਨਹੀਂ ਹੈ।
ਉਹ ਹਵਾ ਤਾਂ ਨਹੀਂ, ਆਹ ਮੀਂਹ ਖਰਾਬ ਕਰਦਾ ਜਿਹੜੀ ਮਿਸਰ ਦੀ ਹੈ।
ਮਿਸਰ ਦੀ ਐ ਖੱਤੀ
ਹਾਂ,
ਬਸ, ਐਤਕੀ ਛੱਲਾਂ ਵੱਜ ਜਵੇ।
ਆ, ਉਹਨੂੰ ਕੋਈ ਚੱਕਰ ਨਹੀਂ।
ਬਾਜਣੇ ਬਾਜਣੇ ਤੋਂ ਬਿੱਟ ਕਰ ਲਾ ਬਸ ਉਹਨੂੰ,
ਹਾਂ,
ਭਰ ਜਾਣੇ ਟਰਾਲੇ ਆ ਜੀ,
ਸਮਝਿਆ?
ਮੈਂ ਕਦੀ ਅੱਜ ਅੱਜ ਨਹੀਂ, ਕੱਲ ਨੂੰ ਕਰ ਦੂੰ। ਅੱਜ ਤਾਂ ਉੱਧਰ ਨੂੰ ਜਾਣਾ
ਨੇੜੇ ਜਾ ਕੇ ਕਸਿਆ ਤਾਂ ਉਦੋਂ ਜਾਣਾ ਹੁਣ।
ਨਾ, ਨੇੜੇ ਨੂੰ ਕੱਲ ਗਰੀਸ ਕਰਾਉਣਾ ਇੱਕ।
ਅੱਛਾ, ਪਹਿਲਾਂ ਗਰੀਸ ਕਰਾ ਲਾ ਬੈੱਡ ਤੇ।
ਕਾਹਦੇ ਵਜਨ ਪੈਣ ਲੱਗਿਆ?
ਆ ਭਾਈਜਾਨ ਭਾਈਜਾਨ ਜੈਕ ਪਰ ਲੋਡ ਪੈਣਾ ਦੋ ਤਿੰਨ ਕੁਆਂਟਲ ਚੱਕੂ ਹੈ।
ਬਿੱਡ ਨੂੰ ਗਰੀਸ ਕਰਾਉਣਾ ਕਿ ਟਰਾਲੇ ਨੂੰ?
ਟਰਾਲੇ ਨੂੰ ਕਰਾਉਣਾ।
ਬਿੱਡ ਨੂੰ ਗਰੀਸ ਕਰਾਉਣਾ ਕਿ ਟਾਇਰਾਂ ਨੂੰ ਕਰਾਉਣਾ?
ਨਾ ਨਾ, ਕਾਰਾਂ ਨਾਲ ਟਰਾਲੇ ਨੂੰ ਹੈ, ਹਿੱਸੇ ਨੂੰ ਕਰਨਾ, ਹਿੱਸੇ ਨੂੰ, ਹਿੱਸੇ ਨੂੰ, ਹਿੱਸੇ ਨੂੰ।
ਮਾਂ ਕਿਤੇ ਨਟਾ ਨਟਾ ਨੂੰ ਗਰੀਸ ਕਰਾਉਣਾ ਬਿੱਡ ਦੇ ਨੂੰ।
ਨਹੀਂ ਕਰਾਉਣਾ, ਸੱਚੀ ਗੱਲ ਆ।
ਆਹੋ ਬਈ,
ਪਿਛਲੇ ਸਾਲ ਕਰਾਉਣਾ ਤਾਂ ਮੈਂ ਢਿੱਲਾ ਜਿਹਾ ਹੋ ਗਿਆ।
ਉਹ ਤਾਂ ਪਤਾ ਲੱਗੇ ਜਾਣਾ ਵੀ ਜੇ ਕਿਰਾਇਆ ਤਾਂ ਵੀਡੀਓ ਬਣੂਗੀ, ਜੇ ਨਾ ਕਿਰਾਇਆ ਤਾਂ ਮਤਲਬ ਕਿਰਾਇਆ ਨਹੀਂ ਹੈਗਾ, ਬਣੀ ਨਹੀਂ।
ਪਿਛਲੇ ਯਾਰ ਪਿਛਲੇ ਸਾਲ ਦੀ ਲੈ ਕੇ ਰੱਖੀ ਵੀ ਜੈਲ ਸੋਲਾਂ ਸੌ ਦੀ, ਉਹ ਜੈਲ ਦੀ
ਬਾਲਟੀ
ਫਿਰ ਤੂੰ ਐਂ ਕਰ, ਹਿੱਸੇ ਦੇ ਕੋਲ ਰੱਖ ਦੇ,
ਜੈਲ ਦੀ। ਹੂੰ,
ਆਪੇ ਸਲਾਬਾ ਚੋਂ ਕੱਢ ਦੇਣਾ ਉਹਨੂੰ।
ਕਿਆ ਪਤਾ ਇੱਕ ਨੇ ਸੱਜ। ਹਾਂ,
ਨਹੀਂ ਮਾਸਾ
ਅੱਛਾ,
ਪੌਲ ਹੋ ਗਏ ਪਿਛਲੇ ਸਾਲ, ਹੁਣ ਨਹੀਂ ਹੋਣਗੇ।
ਇਹ ਤਾਂ ਬਹੁਤ ਹੁਣ ਨਹੀਂ ਹੋਣੀ।
ਹਾਂ,
ਉਧਰ ਮੈਂ ਢਿੱਲਾ ਜਿਹਾ ਹੋ ਗਿਆ, ਕਰਾਉਣਾ ਤਾਂ ਉਧਰ ਆਏ ਹੋ ਗਿਆ ਬਈ ਪਰਚੀ ਆਈ ਦੀ ਇਹਨਾਂ ਨੇ ਇੱਕ ਨਹੀਂ ਲੱਤ ਲਈ। ਮੈਂ ਚੱਲ ਜਿੱਥੇ ਹੁਣ ਇੱਕ ਗੇੜਾ ਲੱਤ ਉਹਨੇ ਦੂਆ ਵੀ ਲੈ ਦੇਣਾ।
ਲਾਏ ਦੇਣਾ, ਇਹਦਾ ਗੱਲ ਤਾਂ ਠੀਕ ਹੈ।
ਕਹਿੰਦੇ ਨਹੀਂ ਬਸ ਦੋ ਤਿੰਨ ਤਿੰਨ ਗੇੜੇ ਦੇ ਬਸ।
ਹੂੰ, ਆਹੋ, ਤਾਂ ਉਹਨਾਂ ਦਾ ਹੀ ਕਿਹੜਾ ਉਹ ਵੀ ਲਾਏ ਦੇਣਾ, ਉਹਨਾਂ ਕਿਹੜੇ ਉਹ ਕਰਨਾ।
ਐਂ ਤਾਂ ਕਣਕ ਦਾ ਲਾਇਆ ਹੀ ਆ।
ਹਾਂ
ਉਹ ਨਹੀਂ, ਮੈਂ ਕਹਿੰਦਾ ਹੁਣ ਹੋ ਜਵੇ ਤਾਂ ਵਧੀਆ ਗੱਲ ਆ।
ਉਹ ਕਰਾ ਲਓ ਬਾਈ,
ਉਹ ਜਦ ਰਸਤੇ ਤੇ ਖੜੂਗਾ ਤਾਂ ਬਲੌਗ ਵੀ ਤਾਂ ਬਣੂਗਾ ਹੀ।
ਹਾਂ ਹਾਂ,
ਉਹ ਬਾਬਾ ਇਹ ਨਹੀਂ ਬਲੌਗ ਆ।
ਉਹ ਬਾਈ ਉਹਨੂੰ ਕਰਾ ਲਓ ਗਰੀਬ ਗਰੂਸ ਦਸੌਂਤ ਕੱਢ ਲਓ ਉਹਦੀ ਹੁਣ, ਠੀਕ ਹੈ, ਠੀਕ ਨਹੀਂ?
ਅਸੀਂ ਤਾਂ ਦੇਖ ਅਸੀਂ ਤਾਂ ਦੇਖ ਅਸੀਂ ਤਾਂ ਦੇਖੇ ਹੋਏ ਆ ਟਰੈਲੇ ਅਸੀਂ ਤਾਂ ਟਰਾਲੇ ਦੇਖੇ ਹੋਏ ਆ ਜਿਹੜੇ ਟਰਾਲੇ ਨੂੰ ਹੈ
ਉਹ ਇੱਧਰ ਕਿਆ ਕਹਿੰਦਾ, ਇਹ ਕਹਿੰਦਾ ਦਸਾਉਂ ਕੱਢ ਲੋ।
ਨਹੀਂ ਇਹ ਦਸਾਉਂਦੇ ਤੇਰੀ ਮੈਂ ਗੱਡੀ ਵੀ ਨਹੀਂ ਦੇਖੀ ਸਾਲੀ, ਜੱਦੀ
ਉਹਦੀ ਗੱਲ ਸਮਝ ਦਾ ਫਰਕ ਆ।
ਹਾਂ,
ਆਈ ਹੈ ਬਾਹਰ ਕੱਢ ਲਈ ਹੁਣ।
ਗੱਡੀ ਦਿਖਾਉਣੀ ਤੁਹਾਨੂੰ ਐਤਵਾਰ ਨੂੰ।
ਹਾਂ
ਉਹਦੇ ਟਾਇਰ ਸੁੱਕ ਗਏ, ਟਾਇਰ ਪਾਉਣੇ ਕਹਿੰਦਾ।
ਟਾਇਰ ਸੁੱਕ ਗਿਆ ਯਾਰ ਉਹਦਾ ਪਟ
ਅੱਛਾ ਅੱਛਾ, ਖੜੀ ਜੇ ਉਹਨੂੰ ਗੇੜਾ ਗੂੜਾ ਦੇ ਕੇ ਰਹੇ ਜੇ ਮੌਸਮ ਚ ਬਾਹਰ ਬੂਰ ਕੱਢ ਕੇ ਉਹਦਾ ਟਾਇਰਾਂ
ਟਾਇਰ ਸੁੱਕ ਗਏ।
ਗਿੱਲੇ।
ਹਾਂ, ਗਿੱਲੇ ਹੋਵੇ ਮੀਂਹ ਚ,
ਪਾਣੀ ਪੂਣੀ ਲੱਗੇ, ਧੁੱਪ ਲੱਗੇ।
ਬਾਈ ਦੁਬਾਰਾ ਮੈਂ ਹੁੰਦਾ ਤੇ
ਜਿਹੜੇ ਸੁੱਕੇ ਆ ਗਿੱਲੇ ਹੋਣ।
ਹਾਂ
ਕੋਈ ਪ੍ਰੋਗਰਾਮ ਵੀ ਨਹੀਂ ਆਉਂਦਾ ਕਿਸੇ ਦੇ ਖੋਲੇ ਲਈ ਹੈ।
ਪ੍ਰੋਗਰਾਮ ਦਾ ਕੀ ਮਤਲਬ ਹੈ? ਖੋਲਣ ਵਾਲੇ ਥੋੜੀ ਰੀਲਾਂ ਦਿੰਦੇ ਆ ਆਪਣੇ ਐਡਾਂ ਵੀ ਆ ਸਾਡੇ ਚੱਕੋ।
ਹੁਣ ਤਾਂ ਉਹ ਹੁਣ ਤਾਂ ਰਾਜੂ ਬਾਈ ਨੇ ਵੀ ਕੈਮਰੇ ਲਵਾ ਲਏ ਨਹੀਂ, ਉਹਦੀ ਖੋਲ ਲਿਆਉਂਦੇ ਅੰਦਰ ਦੇ।
ਹਾਂ, ਸਟੱਪਣੀ ਹੈਗੀ ਜੇ ਲੈਣੀ ਇੱਕ ਦੇ ਲੈ, ਇੱਕ ਵਰਤ ਲੈ।
ਟੱਪਣੀ ਪਾਈ ਹੋਈ ਆ, ਮੈਂ ਉਹ ਟਾਇਰ ਛੋਟਾ ਏ, ਬਾਕੀ ਸੋਲਾਂ ਨੰਬਰ ਆ, ਉਹ ਉਹ ਆ ਚ ਪਾਈ ਹੋਈ ਆ ਪੰਦਰਾਂ ਨੰਬਰ।
ਨਾ ਮੇਰੇ ਵਾਲੀ ਦੀ ਪਾਲਾ ਭਾਈ ਨਵੀਂ
ਗੱਡੀ ਆਇਆ ਗਈ ਜਾਂਦੀ ਜਾਂਦੀ
ਕਰਨੀ ਉਹ ਗੱਡੀ ਨੇ ਇੱਕ ਪਾਸੇ ਰੇੜੀ ਟਰਾਲੀ ਵਾਲਾ ਪਾਲਾ ਵਿਹਲੀ ਖੜਾ ਲੈ
ਪਿੱਛੇ ਟਰਾਲੇ ਵਾਲੇ
ਲੈ।
ਇਹ ਵੀ ਗੱਲ ਨੋਟ
ਪਾਲਾ ਤੋਂ
ਹਾਂ,
ਕਰਨੇ ਵਾਲੀ ਆ।
ਕਾਹਦੇ ਵਾਲਾ,
ਜਦ ਤੱਕ ਵਿਹਲਾ ਖੜਾ ਨਾਲੇ ਗਰੀਸ ਹੋ ਜੂ ਬਾਨੇ ਨਾਲ।
ਹੈ ਟਰਾਲੇ ਵਾਲਾ ਚਾਰੇ ਵਾਲ ਨਾ, ਨਾਲੇ ਉੱਚੀ ਹੋ ਜਾਣੀ, ਨਾਲੇ ਆ ਪਾਣੀ ਪੂਣੀ ਜੇ ਲੱਗੂਗਾ।
ਹਾਂ, ਚਾਰੇ ਪਰ ਫੇਰ ਤਾਂ ਹਾਂ ਫੇਰ ਤਾਂ ਉੱਡਣੇ ਵਾਲਾ ਜਹਾਜ਼ ਬਣ ਜਾਣਾ। ਹੂੰ, ਨਾਲੇ ਉੱਡਣ ਖਟੋਲਾ ਬਣ ਜਾਣਾ ਫਿਰ ਉਹ।
ਨਾਲੇ ਬਲੌਗ ਵਧੀਆ ਬਣੂਗਾ।
ਹਾਂ ਕਰਦੇ ਆ ਨੋਟ।
ਦੇਖ ਲੈ ਪਾ ਲੈ, ਬਾਹਰ ਕੱਢ ਲਈ ਜੇ ਨਾ ਥੱਲੇ ਫਰੇਮ ਚ ਆਏ ਪੂਰੇ, ਸ਼ੀਸ਼ਾ ਬਾਹਰ ਕਢਾ ਲਈ।
ਠੀਕ ਹੈ ਜੀ। ਆਹੋ ਫਿਰ ਜਿਹੜੀ ਦੂਜੀਆਂ ਗੱਡੀਆਂ ਥੱਲੇ ਨੂੰ ਲੱਗੀ ਜਾਊਗੀਆਂ।
ਠੀਕ ਹੈ। ਹਾਂ ਹਾਂ,
ਹੁਣ ਚੰਡੀਗੜ੍ਹ ਤੋਂ ਬਹੁਤ ਚਲਾਨ ਆ ਟਾਇਰ ਟੂਰ ਦੇ, ਨਾਰਮਲ ਜਿਹਾ ਵੀ ਬਾਹਰ ਦੇਖ ਲੈਣਾ ਉਹਨੇ ਕੜਕ ਚਾਰੇ ਚਲਾਨ।
ਹੁਣ ਤਾਂ ਬਾਈ ਉਹਦੇ ਵੀ ਲੱਗ ਕੇ ਕਰਨਾ, ਜਦੋਂ ਤੈਨੂੰ ਕੁਝ ਲਿਖਾਇਆ ਪਿਆ ਪਿੱਛੇ, ਕੁਝ ਲਿਖਾਇਆ ਪਿਆ ਪਿੱਛੇ ਉਹਦੇ ਵੀ ਕੋਈ ਚਲਾਨ ਆ।
ਹਾਂ, ਜਿਹਨੇ ਕੁਛ ਲਿਖਾਇਆ ਵਾ ਬਹੁਤ ਚਲਾਨ ਹੈ।
ਬਾਈ ਉਹ ਪਤਾ ਕੀ ਕਰਦੇ ਆ, ਉਹਨਾਂ ਨੇ ਮਾਡਲ ਭਰਨਾ ਗੱਡੀ ਦਾ ਆਰਸੀ ਪਰ ਜਿਹੜਾ ਟਾਇਰ ਚੜਿਆ ਪਿਆ ਉਹੀ ਟਾਇਰ ਦੇਖਣਾ। ਜੇ ਇੱਕ ਨੰਬਰ ਵੀ ਬੜਾ ਚਲਾਨ ਆਰਸੀ ਪਰ ਦੇ ਦੇ ਵੀ ਇੰਨਾ ਨੰਬਰ ਟਾਇਰ ਚੜਿਆ ਪਿਆ ਉਹੀ ਪੈਣਾ ਚਾਹੀਦਾ।
ਹਾਂ ਹਾਂ ਹਾਂ,
ਕੋਈ ਵੀ ਜਾਂ ਚੀਜ਼ ਦੇ ਮਗਰ ਪੈਂਦੇ, ਇੱਕ ਮਗਰ ਪੈ ਗਏ, ਹੁਣ ਗੱਡੀਆਂ ਦੇ ਕਹੇ ਹੋਰ ਕੰਮ ਵੀ ਦੇਖ ਲੈਣਾ।
ਚਲਾਨ ਵੀ ਬਹੁਤ ਕਰਦੇ ਬਾਈ ਹੁਣ ਸਕੂਟਰੀ ਮੋਟਰਸਾਈਕਲ ਕੋਈ ਨਹੀਂ ਛੱਡਦਾ।
ਹਾਂ
ਖਜ਼ਾਨੇ ਖਾਲੀ ਆ, ਭਰਨੇ ਵੀ ਤਾਂ ਹੈਗੇ ਆ।
ਹਾਂ, ਇੱਕ ਥੋੜ੍ਹਾ ਭਰਨੇ ਆ, ਉਹ ਤਾਂ ਜੇਬਾਂ ਭਰਦੀਆਂ, ਖਜ਼ਾਨੇ ਥੋੜ੍ਹਾ ਭਰਦੇ ਆ।
ਫਿਰ ਐਵੇਂ ਤਾਂ ਰਾਜੇ ਰਹਿ ਜਾਂਦੇ ਆ।
ਹਾਂ, ਖਜ਼ਾਨਾ ਤਾਂ ਬਹੁਤ ਦੂਰ ਹੈ।
ਬਾਹਰਲੇ ਮੁਲਕ ਨਹੀਂ ਦਿੰਦਾ ਟਾਇਰਾਂ ਟੂਰਾਂ ਦਾ ਆਵਾਜ਼ ਦਾ ਸ਼ੀਸ਼ੇ ਦਾ ਕਾਹਦੇ ਦਾ ਚਲਾਨ ਨਹੀਂ ਹੈਗਾ।
ਉੱਥੇ ਉੱਧਰਲਾ ਰੂਲ ਰੈਗੂਲੇਸ਼ਨ ਵੀ ਪੂਰੇ ਆ। ਇੱਕ ਮੈਂ ਵੀਡੀਓ ਦੇਖੀ, ਬੱਸ ਬੱਚੇ ਤਾਰ ਰਹੀ ਸੀ ਸਕੂਲ ਦੇ, ਸਟਾਪ ਦਾ ਸਾਈਨ ਲਾਇਆ ਵਾ ਉਹਨੇ ਸਾਈਡ ਪਰ, ਕੋਈ ਉਹਨੂੰ ਓਵਰਟੇਕ ਵੀ ਨਹੀਂ ਕਰਦਾ। ਪੰਜਾਹ ਮੀਟਰ ਇੱਧਰ ਗੱਡੀਆਂ ਖੜੀਆਂ ਤੇ ਪੰਜਾਹ ਮੀਟਰ ਉੱਧਰ ਖੜੀਆਂ ਦੀਆਂ। ਇੱਥੇ ਦੇਖ ਲਈ, ਇੱਥੇ ਮਗਰ ਤਾਂ ਸਾਲਾ ਅੱਧਾ ਕਿਲੋਮੀਟਰ ਪਰ ਤੇ ਔਰ ਲਾ ਜਾਂਦੇ ਮਾਰਨ ਵੀ ਗੱਡੀ ਖੜੀ ਹੈ ਰਸਤੇ 'ਚ ਸਕੂਲ ਵਾਲੀ, ਵੀ ਇਹਨੂੰ ਸਾਈਡ ਕਰ।
ਜਾਨੋ ਟਾਕੀ ਕੋ ਜਦ ਨਾ ਉਹ ਟਾਕੀ ਮਾਸਟਰ ਨੇ ਟਾਕੀ ਖੋਲਦੇ ਆ, ਉਹ ਸਟਾਪ ਜਿਹੜਾ ਆਪਣੇ ਆਪ ਨਿਕਲ ਜਾਂਦਾ ਏ,
ਹਾਂ
ਕਿਆ ਹੋ ਗਿਆ?
ਉਧਰ ਨੂੰ ਕੋਈ ਜਾਂਦਾ ਨਹੀਂ ਹੈ।
ਹਾਂ
ਉੱਥੇ ਸੂਏ 'ਚ ਵੀ ਨਿਕਲਦੇ ਆ ਫਿਰ,
ਕਿੱਥੇ?
ਜਿੱਥੇ ਜ਼ਿਆਦਾ ਸਟਾਪ ਸਟੂਪ ਲਾਏ ਹੋਏ ਰੋਕਣ ਵਾਲਾ ਕੰਮ ਹੈ, ਜੇ ਤੂੰ ਲਿਖਾਉਂਦਾ ਸਪੀਡ ਦਾ।
ਹਾਂ, ਟਾਇਰ ਪੱਟਦੇ ਆ ਜਿੰਨਾ
ਹਾਂ,
ਹਾਂ ਹਾਂ ਬਾਈ
ਟਾਈਮ ਦਾ ਰੈੱਡ ਲਾਈਟ ਆ, ਉਹ ਸੂਏ ਦੇ ਬਾਹਰ ਹੀ ਰਹਿਣੇ ਸਭ ਦੇ।
ਲਓ ਜੀ, ਮੀਂਹ ਪੈ ਗਿਆ ਜਗ੍ਹਾ ਬਰਸਾਤੀ ਡੱਡੂ ਨਿਕਲਦੇ ਆ, ਬਲੌਗਰ ਲੱਗ ਨਿਕਲਣ ਬਾਹਰ।
ਪਰ ਇਹ ਡੱਡੂ ਸੁੱਕਾ ਹੀ ਆ,
ਗੱਲ ਜੀ।
ਹੈ ਇਹ
ਇਹ ਡੱਡੂ ਸੁੱਕਾ ਹੀ ਆ।
ਇਹ ਭੇਜਣਾ ਨਹੀਂ ਹੈਗਾ।
ਕਰੂਗਾ ਹੁਣ, ਭੇਜੂਗਾ, ਬਣਾਊਗਾ ਕੁਛ।
ਇਹ ਪਾ ਇਹ ਪਾਣੀ ਦੇਖਣ ਗਿਆ ਤਾਂ ਉਧਰ।
ਹੂੰ,
ਹਾਂ
ਨਹੀਂ, ਉਹ ਮਿਸਤਰੀ ਬੁਲਾਇਆ ਤਾ, ਮੇਰਾ ਕਹਿੰਦਾ ਧੂੰਆਂ ਕੱਢ ਗਿਆ ਤਾ ਇਨਵਰਟਰ ਜਾ।
ਅੱਛਾ, ਕਿਆ ਨੂੰ
ਹਾਂ, ਬਚਾਅ ਹੋ ਗਿਆ। ਉਹ ਜਿਹੜਾ ਪੱਖੇ ਵਾਲਾ ਘੱਟ ਵੱਧ ਕਰਨ ਹੁੰਦਾ, ਉਹ ਸੜ ਗਿਆ ਵਿੱਚ ਤੇ ਰੈਗੂਲੇਟਰ ਜਾ।
ਉਹ ਥੋੜਾ।
ਨਹੀਂ ਸੜਿਆ ਰੈਗੂਲੇਟਰ, ਤੂੰ ਆ ਇਨਵੇਟਰ ਕਰ ਦਿੰਦਾ।
ਉਹਨੇ ਵੀ ਇੰਨਾ ਕੁ ਕਰਤਾ।
ਜਿੱਥੇ ਪਲੱਗ ਲੱਗਿਆ ਵਾ ਇਨਵਰਟਰ ਵਾਲਾ, ਉਹ ਬੋਰਡ 'ਚ ਧੂੰਆਂ ਨਿਕਲਿਆ।
ਅੱਛਾ, ਬੋਰਡ ਜਿਹਦੇ ਧੂੰਆਂ ਨਿਕਲਿਆ ਮੰਗਦੇ ਇਨਵੇਟਰ ਨੇ ਕੱਢਿਆ।
ਬੋਰਡ 'ਚ ਹਾਂ, ਉਹ ਘਰ ਦੇ ਅੰਦਰ ਇਨਵਰਟਰ ਨੇ ਕਿਹਾ ਤਾਂ ਹੀ ਭੱਜਿਆ ਛੇਤੀ ਫਿਰ ਮੈਂ।
ਅੱਛਾ,
ਕੋਈ ਨੀ। ਪਾਣੀ ਪੀ ਲਿਆ?
ਚੱਲ ਬਚਾਅ ਹੋ ਗਿਆ।
ਪਾਣੀ ਪੀ ਲਿਆ?
ਠੀਕ ਨਾ ਮੈਂ ਸਾਹ ਦਾ ਮੈਂ ਤੁਰ ਕੇ ਆਉਣ ਨੂੰ ਸਾਹ ਚੜ ਜਾਂਦਾ ਇਹਨਾਂ ਤੋਂ।
ਆ ਚੜਿਆ ਮੈਂ ਤੈਨੂੰ, ਪਾਣੀ ਪੀ ਲਿਆ?
ਨਹੀਂ ਨਾ ਚਾਹ ਨਾ ਕਿਉਂ ਜਵਾਨੀ ਟਾਈਮ ਹੈ।
ਭੱਜ ਕੇ ਆਇਆ।
ਲੈ ਭੱਜ ਗਿਆ।
ਭੱਜ ਗਏ।
ਹੋਰ ਮੈਂ ਕਿਹਾ ਮਾਸੜ ਬਲੌਗ ਲੱਗਿਆ ਬਣਾਉਣ ਮੋਟਰਾਂ ਹੋਈ ਹੈ।
ਹੂੰ
ਹੈਂ, ਲੈ ਮੈਂ ਤਾਂ ਦੱਸਿਆ ਵਾਲਾ, ਮੇਰੀ ਤਾਂ ਲੋੜ ਹੋਈ ਸੀ, ਮੈਂ ਤਾਂ ਲੈਬ ਹੋਇਆ ਪਤਾ ਵੀ ਕਿੱਥੇ ਫਿਰਦਾ ਇਸ ਟਾਈਮ, ਮੈਂ ਤਾਂ ਦੇਖਿਆ ਹੀ ਨਹੀਂ ਹੈਗਾ ਫਿਰ।
ਮਾਸੜ ਦਾ ਲਾਈਵ ਹੋਇਆ ਪਿਆ ਤਾਂ
ਮੈਂ ਲਾਈਵ ਨਹੀਂ ਦੇਖਿਆ।
ਮਹਾ ਆ ਮੈਨੂੰ ਕਹਿੰਦਾ ਵੀ ਲੈਬ ਹੋਣਾ ਤਾਂ ਮਹਾ ਮੈਂ ਤਾਂ ਫਸਿਆ ਵੈਸੇ, ਮੈਂ ਖੜਦਾ ਦੇਖਦਾ ਉਂਗਲੀ ਅਗਲੀ ਜੀ ਮਾਰ ਕੇ
ਮੈਂ ਤਾਂ ਯਾਦ ਕਰਾ ਹੋ ਗਿਆ, ਮੈਂ ਤਾਂ ਉਹ ਗਿਆ ਤਾਂ ਮੈਂ ਆ ਜਾ ਮਾਸੜ ਲਾਈਵ ਹੋਈਏ।
ਹਾਂ,
ਬੰਦਾ ਇੱਕ ਚਾਹੀਦਾ ਭਲਾ।
ਦੇਖਿਆ ਉਹ ਚੱਲੇ ਪਿਆ ਫਿਰ।
ਇਹਦਾ ਜਾਂ ਮੈਂ ਖੋਲਿਆ ਹੋਇਆ, ਇਹ ਤਾਂ ਪਹਿਲੀ ਬੈਠਾ ਲਾਈਵ। ਇਹ ਬਾਈ ਉਹ ਉਹ ਦੁਨੀਆ ਐਡਵਾਂਸ ਹੋ ਗਈ।
ਇਹ ਸੋਹਣਾ ਹੋ ਗਿਆ।
ਹਾਂ, ਐਡਵਾਂਸ ਹੋ ਗਈ।
ਹਾਂ
ਪਤਾ ਤਾਂ ਮੈਂ ਨਾ ਜਦ ਉੱਥੇ ਖੁੰਝੇ 'ਚ ਸਵਾਰਦਾ ਨੂੰ ਫਿਰ ਇੱਧਰ ਦੇ ਆਵਾਜ਼ ਆਵੇ ਜਿਕਣਾ ਮੀਂਹ ਆਉਂਦਾ,
ਪਤਾ ਉਹ
ਹਾਂ
ਮਹਾਰਾਜ ਮੀਂਹ ਆ ਗਿਆ, ਪਹਿਲਾਂ ਕੱਖ ਵੱਢ, ਮੈਂ ਕੱਖ ਵੱਢ ਕੇ ਇਹਨਾਂ ਦੇ ਉਹਦੇ 'ਚ ਰੱਖੇ, ਉੱਥੇ ਵੀ ਉਹਲੇ ਪਾਣੀ ਥੱਲੇ ਹੀ ਆ ਜਾਵੇ, ਹਟੇ ਹੀ ਨਾ।
ਹਾਂ,
ਉਹੀ ਇੱਕ ਢਿੱਡ ਜਾ ਉੱਚਾ ਜਿਹੜੇ ਪਏ ਆ, ਬਾਕੀ ਵਿੱਚ ਪਾਣੀ ਫਿਰਦਾ ਉੱਥੇ।
ਦੇਖ ਇੱਕ ਹੋਰ ਦੇਖ, ਸਭ ਤੋਂ ਵੱਡੀ ਗੱਲ ਆ, ਮੀਂਹ ਚੁੱਪ ਚੁਪੀਤੇ ਆ ਗਿਆ, ਮੇਰਾ ਪੈ ਕੇ ਆ ਮੌਸਮ ਸਾਫ ਵੀ ਹੋ ਗਿਆ।
ਹਾਂ ਐਸਾ ਹਾਂ, ਇੱਕਣ ਚਾਹੀਦਾ ਬਾਈ,
ਨਿਕਲਣਾ ਚਾਹੀਦਾ।
ਇੱਕ ਨਹੀਂ ਆਉਣਾ ਨੇ ਜਾਂ ਵੱਢਣੀ ਆ।
ਇੱਕਣ ਆਪਾਂ ਕੱਲ ਨੂੰ ਪਾਣੀ ਫਿਰ।
ਮਾਸੜ ਦੀ ਸੋਚ ਪਤਾ ਉਹ ਇੱਕ ਫਿਲਮ ਦਾ ਡਾਇਲੌਗ ਨਹੀਂ ਕਹਿੰਦਾ, ਜਹਾਂ ਤੱਕ ਤੁਹਾਰੀ ਸੋਚ ਵਹਾਂ ਸੇ ਹਮ ਸੋਚਣਾ ਸ਼ੁਰੂ ਕਰਤੇ ਹੈ।
ਹਾਂ
ਤਾਂ ਹਜੇ ਲੈਬ ਬਾਰੇ ਸੋਚਿਆ, ਉਧਰ ਉਹ ਲੈਬ ਹੋ ਵੀ ਗਿਆ।
ਹਾਂ,
ਕਰਤੇ ਵਜਨ ਪੂਰੇ।
ਬਸ ਸੋਚੋ ਹੀ ਨਵਾਂ ਗਾਂ ਤੇ ਸਾਗ ਲਾ ਲਿਆ
ਹਾਂ
ਹਮ, ਸੋਚੋ ਨਾ।
ਕਿ ਨਹੀਂ?
ਕਹਿੰਦਾ ਸੋਚੋ ਨਾ, ਲੈਬ ਤਾਂ ਹੋਏ ਤਾਂ ਸੀ ਉੱਥੇ ਹੀ।
ਹਾਂ ਮਾਸੜ ਚਰੀ ਚਰੀ ਮਾਸੜ ਹੁਣ ਜੰਮੂ ਵੀ ਜਾਏ ਵਧੀਆ, ਉਹ ਜਿਹੜੀ ਬੀਜੀ ਹੈ।
ਕਿਹੜੀ ਉਹਦਾ ਤੈਨੂੰ ਮੈਂ ਪਰਸੋਂ ਦਿਖਾਊਂਗਾ ਵੀ ਕਿਆ ਕਹਿੰਦੀ ਇਹ।
ਹੂੰ,
ਤਾਂ ਸਾਗ ਨਹੀਂ ਤੋੜਨਾ ਤੈਨੂੰ ਇਹ ਦੱਸਤਾ ਉੱਥੇ ਜਾ ਕੇ।
ਹਾਂ, ਸਾਗ ਤਾਂ ਬੀਜੇ ਹੀ ਨਹੀਂ, ਸਾਗ ਜਿਹੜਾ ਹੁਣ ਖੇਤ ਵਿਹਲੇ ਹੋਣੇ ਉਹਦੇ ਸਾਗੇ ਬੀਜਣਾ ਬਸ।
ਸਾਗ ਤਾਂ ਬਣੂਗਾ ਜੀ। ਉਹ ਸਾਡਾ ਚੱਲ ਇੰਨਾ ਕਾ ਅਸੀਂ ਚੁੱਪ ਚਪੀਤੇ ਨਹੀਂ ਤੋੜਦੇ ਸੀ, ਚੱਲ ਮਾੜੀ ਮੋਟੀ ਬਣਾ ਲੈਂਦੇ ਆ, ਉਹ ਚ ਪਤਾ ਲੱਗ ਜਾਂਦਾ ਬੰਦੇ ਨੂੰ, ਹੋਰ ਕਿਆ
ਹੂੰ
ਹੂੰ
ਕਿ ਨਹੀਂ ਮਾਸੜ?
ਚੁੱਪ ਜਵੀਤੇ ਦਾ ਤੋੜਨੇ ਤੋੜਦਾ ਅਗਲਾ ਤਾਂ ਉਹਦਾ ਮਿਹਨਤ ਪਤਾ ਕਿੰਨੀ ਆਉਂਦੀ, ਉਹਦੇ ਢੱਲ ਦੇ ਤੇਰੇ ਵਰਗੇ, ਸਮਝਿਆ?
ਹੂੰ
ਮਿਹਨਤ
ਹਾਂ, ਇੰਨੀ ਹੋਰ ਸਬਜ਼ੀਆਂ ਦਸ ਵਾਰ ਬਣਾਦਾ ਜਿੰਨੇ ਇੱਕ ਵਾਰ ਸਾਗ ਬਣਦਾ,
ਸਾਗ ਨੂੰ ਮਿਹਨਤ
ਹੂੰ।
ਸਮਝਿਆ?
ਬਹੁਤ ਹੈ।
ਦੋ ਸੌ ਤਿੰਨ ਸਬਜ਼ੀਆਂ ਜਿੰਨਾ ਖਰਚਾ ਉਹਦੇ ਪਰ ਹੋ ਜਾਂਦਾ ਗੱਲੇ, ਜਿੰਨਾ ਸਮਾਨ ਪੈਂਦਾ ਉਹ 'ਚ ਤਾਂ ਸਾਗ ਬਣਦਾ ਜਾ ਕੇ।
ਆਦਾ ਮਿਰਚਾਂ ਨੂਨ
ਪੰਜਾਹ ਕਿਲੋ ਬਾਲਣ ਚਾਹੀਦਾ,
ਹਾਂ,
ਕਿੰਨਾ
ਪੰਜਾਹ ਕਿਲੋ ਬਾਲਣ
ਪੰਜਾਹ ਕਿਲੋ ਬਾਲਣ ਨੂੰ ਦੇ ਲਾ ਵੀ ਅੱਠ ਸੌ ਹਜ਼ਾਰ ਰੁਪਏ ਦਾ, ਹਜ਼ਾਰ ਰੁਪਏ ਦਾ, ਪੰਜ ਸੌ ਰੁਪਏ
ਉਹ ਬਣਦਾ ਹੀ ਬਾਲਣ ਪਰ, ਉਹ ਬਾਲਣ ਪਰੇ ਸਵਾਦ ਬਣਦਾ।
ਬਾਲਣ ਪਰੇ
ਜੇ ਤੂੰ ਗੈਸ ਪਰ ਕੇ ਗੈਸ ਪਰ ਨਹੀਂ ਸਵਾਦ ਬਣਦਾ।
ਨਾ ਨਾ ਨਾ,
ਇੰਦਰ ਕਿਤੇ ਬੱਕਰਾ ਬਣਾਉਣਾ ਪੰਜਾਹ ਕਿਲੋ ਲੈ।
ਹਾਂ, ਬਸ ਤਾਂ ਹੀ ਤਾਂ ਫਿਰ ਤਾਂ ਨਾ ਨਾ ਹੀ ਕਹਿਣਾ, ਫਿਰ ਤੁਸੀਂ ਤੋੜਨਾ ਕਿਆ ਹੈ?
ਉਹ ਬੱਕਰਾ ਹੀ ਹੋ ਗਿਆ, ਹਰਾ ਹਰਾ ਬੱਕਰਾ ਉਹ।
ਬੱਕਰੇ ਦੇ ਵੀ ਹਾਂ ਬੱਕਰਾ ਹੀ ਉਹ ਕਿਸਮ ਦਾ।
ਹਾਂ, ਬੱਕਰੇ ਵਾਂਗੂ ਰਿੱਝਦਾ ਉਹ ਤਾਂ।
ਹਾਂ
ਸਾਨੂੰ ਤਾਂ ਨਹੀਂ ਪਤਾ, ਉਹ ਸੁਣਿਆ ਸੀ ਵੀ ਐ
ਦਿਹਾੜੀ
ਉਹ ਤਾਂ
ਵੀ
ਦਿਹਾੜੀ ਮੰਗਦਾ ਜੇ ਵਧੀਆ ਬਣਾਉਣਾ।
ਹੂੰ
ਮੱਕੀ ਦਾ ਆਟਾ ਲਾ ਲਾ ਮੱਕੀ ਦੀ ਰੋਟੀ ਬਣਨੀ ਨਾਲ ਉਹ ਵੀ ਚੁੱਲ੍ਹੇ ਪਰੇ ਵਧੀਆ ਬਣਦੀ।
ਹੂੰ
ਤੇ ਲੱਸੀ ਘੀ ਵੀ ਮੰਗਦਾ ਹੈ ਬਾਈ।
ਹਾਂ
ਮੱਖਣੀ ਮੰਗਦਾ ਹੈ ਕਿ ਨਹੀਂ?
ਬਸ।
ਹਾਂ
ਮੜੀ ਹਾਮੀ ਭਰ।
ਮੈਂ ਭਰਦਾ ਹਮ ਹੀ ਸਾਡਾ ਪਤਾ, ਅੱਜ ਤਾਂ ਸਟਾਰਟ ਕਰਤਾ ਕੰਮ, ਅੱਜ ਤਾਂ ਸਟਾਰਟ ਕੰਮ ਕਰਤਾ।
ਹਾਂ, ਨਾ ਹੁਣ ਸਾਗ ਨਾ ਹੋਰ ਵੀ ਕੋਈ ਬੀਜ ਜਾਣਾ ਤਾਂ ਤਾਂ ਹੋ ਕੇ ਵਿੱਚ ਸਾਗ ਨਾਲ।
ਨਹੀਂ ਪੱਥਰ ਰੱਖ ਤਾਂ ਸਕਦਾ
ਸਾਗ ਨਾਲ ਕਿਆ ਵੇਚਣਾ, ਤਿੰਨ ਤਿੰਨ ਉਂਗਲ ਸਾਗ ਖੜਾ ਇੱਥੇ ਮੋਟਰ ਪਰ।
ਹੂੰ।
ਦਿਖਾਉਣਾ ਹਾਲੇ
ਹਾਂ, ਹੁਣ ਉਹ ਹੌਲੀ ਹੌਲੀ ਲਾਓ ਬੀਜੀ ਜਾਣੇ ਆ ਕਰਕੇ।
ਧਾਨਾਂ ਦੇ ਵਿੱਚ ਵਾ ਉਹ।
ਧਾਨਾਂ ਚ ਕਹਿੰਦਾ ਬੀਜਿਆ ਵਾ, ਤੈਨੂੰ ਦਿਖਾ ਕੇ ਲਿਆਵਾਂ, ਸ਼ਰਤ ਲਾ ਲੈ।
ਚੱਲ ਕੋਈ ਨਹੀਂ, ਦੇਖ ਚੱਲਦੇ ਆ।
ਲੈ ਚੱਲਦੇ ਲੱਖੀ ਦੁਕਾਨ ਪਰ ਨਹੀਂ ਫਿਰ
ਹੈਗਾ ਖੜਾ ਐਡਾ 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 ਹੋਇਆ ਖੜਾ।
ਮੈਂ ਦੇਖਿਆ ਪਰਸੋਂ, ਦੇਖ ਲਿਆ।
ਹੈਂ, ਫੇਰ ਫੇਰ ਤੂੰ ਧਾਨਾਂ ਦੇ ਕਾਹਨੂੰ ਕਹਿੰਦਾ ਬਈ।
ਹਾਂ
ਉਹ ਧਾਨਾਂ ਦੇ ਕੋਲ ਨੂੰ ਬੀਜਿਆ ਵਾ, ਮੈਂ ਗਿਆ।
ਅੱਛਾ
ਚੱਲ ਬਈ ਬਿੰਦਰ
ਮਾਸੜ, ਸਾਨੂੰ ਵੀ ਦਿਖਾ ਦੇ ਕਿੱਥੇ ਗਾ, ਸਾਨੂੰ ਵੀ ਦਿਖਾ ਦੇ।
ਹੈਂ, ਤੁਹਾਨੂੰ ਦਿਖਾ ਕੇ ਕਿਆ ਫਾਇਦਾ,
ਹਾਂ,
ਵਾਲੀ ਗੱਡੀ
ਤੁਸੀਂ ਕਿਹੜੇ ਬਣਾਉਣਾ?
ਤਾਂ ਆਪ ਤੋਂ ਜਾਂਦੀ ਆ।
ਜਿਹਨੇ ਸਾਗ ਬਣਾਉਣਾ ਉਹਨੂੰ ਦੇਖਣ ਦੀ ਲੋੜ ਹੈ।
ਕਾਤੇ ਖੜਾ। ਹਾਂ, ਕੀ ਸਾਡੇ ਮੂੰਹ ਧੋਣੇ ਹੁਣ।
ਹਾਂ ਇਹ ਵੀ ਆ।
ਹਾਂ
ਹਾਂ ਤੁਸੀਂ ਤਾਂ ਬਣੇ ਬਣਾਈ ਕੌਲੀ ਵਾਲੇ ਆ। ਹਾਂ ਆ ਤਾਂ ਉਹ ਖਰਚੇ ਦੱਸੇ
ਹਾਂ
ਹਾਂ, ਤਿੰਨ ਤਾਂ ਜੀ ਆ ਤੁਸੀਂ ਸਾਰੇ।
ਹੀ ਡਰ ਗਿਆ। ਹਾਂ ਮੈਨੂੰ ਪਤਾ ਜੇ ਇੱਕ ਨੇ ਕਿਹਾ ਵੀ ਬਣਾਉਣਾ ਤੂੰ ਨੱਕਾ ਜਿਹਾ ਮਾਰ ਨਾ ਨਾ
ਹਾਂ, ਨਾ ਨੁੱਕਰ ਜੀ ਖੜਾ ਦੁਬਾਰਾ।
ਸਾਨੂੰ ਰੋਟੀ ਵੀ ਬਣਾ ਲਈ ਅੱਜ, ਸਾਨੂੰ ਰੋਟੀ ਵੀ ਬਣਾ ਲਾ ਸਾਰਿਆਂ ਨੂੰ।
ਕਿਹਾ ਪਾਇਆ ਹੈ ਕਿਹਨੂੰ ਕੀ ਇਹਦਾ ਕਿਆ ਮੰਗਣਾ ਹੋਇਆ
ਲੈ
ਜੇ ਮਾਸੜ
ਉਹਦਾ।
ਇਹਨੂੰ ਪਤਾ
ਨਹੀਂ ਚੱਲ ਅਸੀਂ ਤਾਂ ਉਹ ਆ, ਜੇ ਮਾਸੜ ਤੁਸੀਂ ਖੁੱਲਾ ਜਿਹਾ ਬਣਾਉਣਾ ਸਾਨੂੰ ਰੋਟੀ ਬੁਲਾ ਲਾ ਅਹ ਸਾਗ
ਹਾਂ ਕਿਆ ਕੀ ਮੈਂ ਉਹ ਮੇਤੇ ਲੱਗਾ ਸੋਣ ਹੋਰ ਕਿਆ ਅਸੀਂ ਕਹਤੇ ਬਣਾਈਦਾ ਰੋਟੀ ਪਰ ਇਹ ਪਾਸੇ ਕਾਲੇ ਦੇ ਕਿਆ ਤੁਸੀਂ ਤੇ ਖਾਣੀ ਕੋਈ ਹੈਗੀ ਜਾਂ ਭੱਜਿਆ ਤੁਸੀਂ ਉੱਥੇ ਤੇ
ਕਿੱਥੇ ਹਾਂ ਆ ਕਿੰਨੇ ਗਵਾਹ ਬੈਠੇ, ਭੱਜਿਆ ਕੌਣ ਪਹਿਲਾਂ?
ਬਾਰਾਂ ਵਜੇ ਸਾਗ ਦਾ ਬਾਰਾਂ ਵਜੇ ਰੋਟੀ ਉਹਦੇ ਕਾ ਸਾਗ ਦਾ ਹੂੰ ਹੂੰ ਕਰੀ ਜਾਂਦੇ।
ਲੈ ਹੂੰ
ਬਾਰਾਂ ਵਜੇ ਵਾਲੀ ਰੋਟੀ ਚ ਸਾਗ ਦਾ ਬਾਕੀ ਗੱਲ ਸਹੀ।
ਹਾਂ ਖਾ ਕੇ ਭੱਜਿਆ ਪਹਿਲਾਂ ਹੀ ਛੋਲਿਆਂ ਦਾ ਰੋਟੀ ਉੱਥੇ।
ਹਾਂ
ਇਹਦਾ ਮੀਂਹ ਵੀ ਦੇਖਿਆ, ਮੀਂਹ ਤੇ ਪਹਿਲਾਂ ਆ ਗਿਆ ਇਹ।
ਹਾਂ ਇਹਨੇ ਕਿਹਾ ਦੇਖੇ ਕੁਝ ਵੀ ਨਹੀਂ, ਸਵੇਰੇ ਨੂੰ ਵੀ ਪਤਾ ਲੱਗਿਆ ਮੀਂਹ ਪੇਦਾ।
ਹਾਂ
ਮਾਂ ਕੱਕ ਕਹਿੰਦਾ ਕੱਕ ਤਾਂ ਮੈਂ ਦੋ ਦਿਨ ਦੇ ਵੱਢ ਲਿਆ ਤਾਂ ਮੈਂ ਠੀਕ ਹੈ।
ਹੂੰ
ਉਹ ਆਹੋ ਦੂਰ ਬਹੁਤ ਮਾਰ ਤੁਹਾਡੇ ਖੇਤ
ਇਹ ਤਾਂ ਨਾ ਇਹਨੂੰ ਹੁਣ ਸਰਟੀਫਿਕੇਟ ਦਿਖੀ ਜਾਂਦਾ ਸੋਨੇ ਵਿੱਚ ਵੀ ਉਹਨਾਂ ਨਾਲ ਜਾਇਆ ਵਾ ਇਹਦਾ ਕੰਮ ਜ਼ਿਆਦਾ।
ਹਿੱਲਣ ਲੱਗ ਗਿਆ
ਕੱਲ ਵੀ ਸਾਰੀ ਦਿਹਾੜੀ ਚੱਲਣ ਦੇ ਪਰਸੋਂ ਵੀ।
ਬਾਈ। ਹੁਣ ਮੈਂ ਇੱਕ ਸਿੱਖਿਆ ਛੇੜੀ ਆ ਵੀ ਕੋਈ ਵੀ ਕੰਮ ਭਾਦੋ ਚ ਨਾ ਛੇੜੋ,
ਹਾਂ
ਹਾਂ
ਤੇ ਉਹ ਸਰਟੀਫਿਕੇਟਾਂ ਦਾ ਹੀ ਆ
ਹਾਂ
ਹਾਂ
ਕਿ ਨਹੀਂ ਮਾਸੜ?
ਹੂੰ ਭਾਦੋ ਵਿੱਚ
ਅਗਲਾ ਵੀ ਕਹਾ, ਅਗਲਾ ਵੀ ਕਹਿੰਦਾ ਤਾਂ ਜਾਂ ਪੱਕਾ ਸਰਟੀਫਿਕੇਟ ਲਿਖਿਆ ਬੰਦਾ ਨਾ ਜੱਟ ਸਿੱਖ, ਪਹਿਲਾਂ ਕਹਿੰਦਾ ਵੀ ਇਹ ਤਾਂ ਹਿੱਲਿਆ ਹੋਇਆ ਰਹਿਣ ਤੋਂ
ਹੂੰ ਹਿੱਲਿਆ ਵਾ।
ਜੱਟ ਦੇਖ ਕੇ ਕਹਿੰਦੇ ਨੇ ਹਿੱਲਿਆ ਪਿਆ ਇਹ।
ਕੰਮ ਖਰਾਬ ਹੈ, ਭਾਦੋ ਮਹੀਨਾ ਚੱਲਦਾ।
ਹਾਂ ਭਾਦੋ ਦੇ ਵਿੱਚ ਨਾ ਭਾਦੋ ਚੜਨੇ ਦੇ ਪਹਿਲਾਂ ਹੀ ਇੱਕ ਭਾਗਮਾ ਭਾਗਮਾ ਜਿਹਾ ਚੋਲਾ ਸਵਾ ਲਓ ਬਸ, ਉਹੇ ਲਾ ਲਓ ਚਾਦਰ ਗੱਲ ਹਾਂ ਬਸ ਇਹ ਜਿਹਾ।
ਇਹ ਜਾ।
ਇਹ ਹਜਾ ਇਧਰ ਨੂੰ
ਹਾਂ ਬਸ
ਸਾਧ ਮਰ ਜਵਾ।
ਪਹਾੜਾਂ ਵੱਲ ਨੂੰ ਚੜ ਜਾਓ, ਇਧਰ ਨੂੰ ਪਹਾੜਾਂ ਵੱਲ ਨੂੰ ਚੜ ਜਾਓ।
ਪਹਾੜਾਂ ਜ਼ਰੂਰ ਜਾਣਾ, ਇੱਥੇ ਭੈਣੀਆਂ ਪੜਦਾ ਤੈਨੂੰ ਤਾਂ ਨਹੀਂ ਪਛਾਣਨਾ ਜੇ ਕੱਪੜਿਆਂ 'ਚ ਗਾਲਾਂ ਹੀ ਖਾਣੇ ਖਾਈ ਜਾਣਾ ਪੈਸੇ ਫੜ ਜੀ
ਰੌਲਾ ਉਹ ਰੌਲਾ ਦਾ ਫੇਰ ਹੋਈ ਰਹਿਣਾ ਪਿੰਡਾਂ 'ਚ, ਉਧਰ ਨੂੰ ਚੜ ਜਾਓ।
ਲੈ।
ਆਓ ਵੀ ਨਾ ਪਿੰਡ 'ਚ ਸੰਗਰਾਂਦ ਵਾਲੇ ਦਿਨ ਆਓ ਮੁੜ ਕੇ।
ਅੱਛਾ ਭਾਦੋ ਭਾਦੋ ਬਾਹਰ ਕੱਢਣੀ ਹੈ।
ਹੂੰ ਬਾਹਰ ਕੱਢੋ।
ਇਹ ਗਿਆਰਾਂ ਕਹਿੰਦੇ ਭਾਈਆਂ ਦੀ ਭੈਣ ਹੈ
ਚੱਲ ਵੀ ਬਿੰਦਰ,
ਕੌਣ?
ਭਾਦੋ ਜਿਹੜੀ
ਇਹ ਤਾਂ ਹੁਣ ਸਾਨੂੰ ਪਤਾ ਨਹੀਂ ਹੈਗਾ।
ਬਿੰਦਰ ਦਾ ਕਸਟਮਰ ਆ ਗਿਆ ਬਾਈ।
ਸਮਝਿਆ।
ਅਹ ਇਹਦਾ ਪਤਾ ਨਹੀਂ ਹੈ ਬਈ ਸਾਨੂੰ, ਇਹਦਾ ਪਤਾ ਨਹੀਂ।
ਹਾਂ ਬਾਰਾਂ ਮਹੀਨੇ ਹੈ ਵੀ ਵਿੱਚ ਇੱਕ ਹਾਂ ਇਹ ਭੈਣ ਹੈ ਮਹੀਨਿਆਂ ਦੀ, ਹੋਰ ਸਾਰੇ ਮਹੀਨੇ ਭਾਈ ਹੈ ਇਹਦੇ ਗਿਆਰਾਂ ਮਹੀਨੇ।
ਹਾਂ ਵੀ ਇਹੀ ਸਾਰਿਆਂ ਨਾਲੋਂ ਖਤਰਨਾਕ ਆ। ਅੱਛਾ
ਹੂੰ
ਹਾਂ ਬਾਈ,
ਬਹਿ ਜਾ
ਜਾਣਾ ਯਾਰ ਮੈਂ ਰੋਪੜ।
ਜਾਣਾ ਦੇਖਿਆ ਦੇਖਿਆ
ਇਹਨੇ ਵੀ
ਸਾਹਮਣੇ ਸਾਹਮਣੇ ਚਲੇ ਜਾਣਾ ਹੁਣ
ਦੇਖਿਆ ਬੂਰ ਤਾਂ ਚੜਿਆ
ਲੋ ਉਹ
ਹੈ।
ਇਹਨੇ ਧਾਨਾਂ ਦਾ ਬੂਰ ਦੇਖ ਕੇ ਆਉਣਾ।
ਮੈਂ ਰੋਪੜ ਜਾਣਾ।
ਉੱਬਲਦਾ ਉੱਬਲਦੀ ਇਹ ਵੀਡੀਓ ਐ ਵੀ ਛੱਡਣੀ ਆ, ਉੱਬਲਦੀ ਉੱਬਲਦੀ ਰੜਦੀ ਰੜਦੀ ਛੱਡ ਦੇਣੀ।
ਹਾਂ
ਅਜੇ ਪਾਣੀ ਉਤਰਨਾ ਨਹੀਂ ਸੜਕ ਦਾ, ਪਹਿਲਾਂ ਆਲ ਵਰਲਡ 'ਚ ਵੀਡੀਓ ਘੁੰਮੂਗੀ।
ਨਾ, ਮੈਂ ਤਾਂ ਚੜਦੀ ਆ ਨੈਟ।
ਆ ਦੇਖੋ ਬਈ ਚਲੇ ਗਿਆ ਇਹ, ਇੱਥੇ ਤੇ ਉੱਠ ਗਿਆ
ਬਸ ਹੋ ਜਾਣਾ
ਅੱਛਾ ਇਹਨੇ ਮੀਂਹ ਦੀ ਪਾਤੀ ਹੈ।
ਉੱਥੇ ਬੈਠ ਗਿਆ।
ਮੈਂ ਯਾਰ ਗੱਡੀ ਸਰਵਿਸ ਕਰਾ ਕੇ ਜਾਉਂਗੀ ਬਾਈ।
ਆ ਵੀ
ਹਾਂ ਫਿਰ ਤਾਂ ਕੀਤੀ
ਅੱਛਾ ਫੇਰ
ਉਹਦੇ
ਪਾਈ ਹੈ,
ਉਹ ਮੈਂ
ਕਰਕੇ ਗਿੱਤੀ ਪਾ
ਤਾਂ ਕੀਤੀ ਪਾਈ ਇਹਨੇ।
ਫੋਨ ਕਰਨ ਲੱਗਿਆ ਜਿੰਦੇ ਨੂੰ ਵੀ ਆ ਜਾ, ਮੈਂ ਕਿਹਾ ਰਹਿਣ ਦੇਵਾਂ।
ਹੂੰ ਫਿਰ ਕਹਿੰਦੇ
ਉੱਬਲਦੀ ਉੱਬਲਦੀ
ਫਿਰ ਮੈਂ ਪੁੱਛਦਾ ਗਿਆ, ਕਹਿੰਦਾ
ਉਹ ਚੱਲ ਇਹ ਦਵਾ ਮਾਰਨ ਦੀ ਗੱਲ ਹੁੰਦੀ ਹੈ, ਜਿਹਨੇ ਮਾਰ ਲਿਆ ਮਾਰ ਲਿਆ, ਜਿਹਨੇ
ਇਹ ਤੂੰ ਹੁਣ ਝਾਂਸੀ ਜਾਣਾ?
ਕਿਆ ਚੀਜ਼ ਹੈ?
ਝਾਂਸੀ ਜਾ।
ਹਾਂ, ਪੰਡੋਈ
ਅੱਛਾ ਹੰਡਾਈ ਵਾਲਿਆਂ ਦੇ
ਕਰ ਦੂੰਗਾ ਬਾਈ ਘੱਟ ਵੱਧ।
ਘੱਟ ਵੱਧ ਤੇਰਾ ਆਪਣਾ ਹੋਇਆ, ਸਾਨੂੰ ਕਹਿ ਜਾਊਂਗੇ ਫਿਰ ਸਾਡਾ ਲੱਗ ਹੈ।
ਹੂੰ।
ਫਿਰ ਅਸੀਂ ਉੱਧਰ ਜ਼ੋਰ ਮਾਰੋ, ਉੱਧਰ ਤੈਨੂੰ ਜ਼ੋਰ ਮਾਰਨਾ ਪੈਣਾ, ਜ਼ੋਰ ਦਬੱਲੇ ਵੱਜਣਾ ਪੈਣਾ।
ਉੱਥੇ ਹੈ ਨਹੀਂ ਗੱਲ ਘੁੰਮ ਗਏ, ਉੱਥੇ ਹੈ ਨਹੀਂ ਘੁੰਮ ਗਏ, ਗੱਲ ਤੂੰ ਰਹਿਣ ਦੇ ਉਹਨਾਂ ਨੂੰ ਲੈ ਆ
ਹਾਂ ਪਰ ਸਾਡੇ ਪਾਸ ਸਾਈ ਹੈਗੀ ਆ, ਆਹ ਸਾਡੇ ਕੋਲ ਸਾਈ ਹੈਗੀ ਆ।
ਹੈ। ਸਾਈ ਹੈਗੀ ਸਾਡੇ ਕੋਲ ਚਮਕੌਰ ਸਾਹਿਬ ਦੀ।
ਹਾਂ ਇੰਨਾ ਅਸੀਂ ਲੋਡ ਨਹੀਂ ਚੱਕਦੇ, ਬਸ ਥੋੜਾ ਹੀ ਚੱਕਦੇ ਆ।
ਹਾਂ।
ਰੋਜ਼ ਨਹੀਂ ਪਾ ਦਿੰਦੇ।